ਸਵਾਗਤ ਹੈ ਵੀਰੋ ਫਾਰਮਿੰਗ ਡਾਕਟਰ ਪੇਜ ਤੇ। ਜਿਹੜੇ ਨਵੇਂ ਦੇਖ ਰਹੇ ਹੋ, ਪੇਜ ਨੂੰ ਲਾਈਕ ਕਰ ਲਿਓ, ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਸ਼ੇਅਰ ਕਰ ਲਿਓ। ਅੱਜ ਤੁਹਾਨੂੰ ਦੱਸਾਂਗੇ ਕਿ ਤੁਹਾਡੇ ਘਰ ਦੇ ਵਿੱਚ ਤੁਹਾਡੀਆਂ ਗਾਵਾਂ ਮੱਝਾਂ ਨੇ ਜਾਂ ਕੋਈ ਹੋਰ ਜਾਨਵਰ ਹੈ, ਨਵੀਂ ਤੂੜੀ ਕਾਰਨ ਉਹਨਾਂ ਨੂੰ ਮੋਕ ਲੱਗ ਜਾਂਦੀ ਹੈ ਜਾਂ ਐਲਰਜੀ ਹੋ ਜਾਂਦੀ ਹੈ, ਉੱਥੇ ਤੁਸੀਂ ਪਰੇਸ਼ਾਨ ਹੋ ਜਾਂਦੇ ਹੋ। ਤਾਂ ਮੁੱਢਲੀ ਕੇਅਰ ਦੇ ਵਿੱਚ ਜਿਹੜੀ ਤੁਹਾਨੂੰ ਜਾਣਕਾਰੀ ਆਪਾਂ ਦੇ ਰਹੇ ਹਾਂ ਅੱਜ, ਕਿ ਜਿਹੜੇ ਮੇਰੇ ਵੀਰ ਇੰਜੈਕਸ਼ਨ ਵਗੈਰਾ ਲਗਾਉਣਾ ਜਾਣਦੇ ਨੇ, ਉਹਨਾਂ ਵਾਸਤੇ ਜਾਣਕਾਰੀ ਅੱਜ ਦੀ ਹੈ ਕਿ ਉਹ ਮੇਰੇ ਵੀਰ ਆਹ ਇੰਜੈਕਸ਼ਨ ਇੱਕ ਵੀਰੋ ਏਵਲ ਦਾ 3 ਦਿਨ ਲਗਾਤਾਰ 10 ml ਇਹ ਲਗਾ ਸਕਦੇ ਹੋ ਤੁਸੀਂ। ਨਾਲ ਤੁਸੀਂ ਵੀਰੋ ਸੀ ਲਾਉਣ ਦੀ ਗੋਲੀ ਹੈ ਜਿਹੜੀ, ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ। ਨਾਲ ਵੀਰੋ ਗੋਲੀ ਇੱਕ ਸੀ ਫਲੋਕ TZ, ਇੱਕ ਗੋਲੀ ਇਹ, ਦੋਏ ਗੋਲੀਆਂ ਤੁਸੀਂ ਸਵੇਰੇ ਸ਼ਾਮ ਲਗਾਤਾਰ 3 ਦਿਨ ਦੇ ਦਿਓ। ਤੁਹਾਡੀ ਗਾਂ ਮੱਝ ਦੀ ਮੋਕ ਹੈ, ਐਲਰਜੀ ਹੈ, ਸਹੀ ਹੋ ਜਾਊਗੀ। ਮੁੱਢਲੀ ਕੇਅਰ ਦੇ ਵਿੱਚ, ਉਹਦੀ ਜਾਨ ਬਚਾਉਣ ਦੇ ਵਿੱਚ ਇਹ ਇੱਕ ਮਹੱਤਵਪੂਰਨ ਯੋਗਦਾਨ ਪਾਉਂਦੀ ਹੈ। ਜੇ ਤੁਹਾਨੂੰ ਪੇਜ ਵਧੀਆ ਲੱਗਦਾ ਤਾਂ ਗਾਹਾਂ ਸ਼ੇਅਰ ਕਰ ਦਿਓ। ਧੰਨਵਾਦ ਮੇਰਾ ਵੀਰ।